ਬੱਚਿਓ, ਅੱਜ ਆਪਾਂ ਕਰਾਂਗੇ ਪਾਠ ਦੋ, ਪੰਛੀ ਲੱਗਦੇ ਕਿੰਨੇ ਚੰਗੇ। ਆਓ ਆਪਾਂ ਅਭਿਆਸ ਕਰੀਏ। ਕੱਕਾ ਕਬੂਤਰ ਚੁਗਦਾ ਦਾਣੇ, ਕੁੱਕੜ ਕਹਿੰਦਾ ਮੈਂ ਵੀ ਖਾਣੇ। ਖੱਖਾ ਖੰਭੇ ਕੋਲ ਖਲੋਤਾ, ਖੰਭ ਹਿਲਾਵੇ ਮਿੱਠੂ ਤੋਤਾ। ਗੱਗਾ ਗਟਾਰਾਂ ਉੱਡੀਆਂ ਆਈਆਂ, ਗਮਲੇ ਕੋਲ ਰੌਣਕਾਂ ਲਾਈਆਂ। ਘੱਗਾ ਘੁੱਗੀ ਘਰ ਵਿੱਚ ਆਵੇ, ਘੁੱਗੂ ਕੂੰਦੇ ਗੀਤ ਸੁਣਾਵੇ। ਅੰਗਾ ਕਹਿੰਦਾ ਗੱਲ ਸੁਣਾਵਾਂ, ਕੰਗਣ ਦੇ ਵਿੱਚ ਮੈਂ ਸਜ ਜਾਵਾਂ। ਆਪਾਂ ਇਸ ਕਵਿਤਾ ਵਿੱਚ ਪੰਜ ਅੱਖਰਾਂ ਦਾ ਅਭਿਆਸ ਕੀਤਾ: ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਕੱਕਾ ਕ ਕਬੂਤਰ, ਕੱਕਾ ਕ ਕੁੱਕੜ, ਖੱਖਾ ਖ ਖੰਭੇ, ਖੱਖਾ ਖ ਖੰਭ, ਗੱਗਾ ਗ ਗਟਾਰਾਂ, ਗੱਗਾ ਗ ਗਮਲੇ, ਘੱਗਾ ਕ ਘੁੱਗੀ, ਘੱਗਾ ਕ ਘੁੱਗੂ। ਅੰਗਾ ਖਾਲੀ ਹੈ, ਪਰ ਇਸ ਦਾ ਪ੍ਰਯੋਗ ਕੰਗਣ ਵਿੱਚ ਕੀਤਾ ਗਿਆ ਹੈ।